ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਅੱਜ ਵਿਧਾਨ ਸਭਾ ਦੇ ਵਿੱਚ ਰਾਣਾ ਗੁਰਜੀਤ ਜਿਹੜੇ ਆਪਣੇ ਖੁੱਲ੍ਹਦਿਲੇ ਸੁਭਾਅ ਤੇ ਖੁੱਲ੍ਹ ਕੇ ਬੋਲਣ ਲਈ ਮਸ਼ਹੂਰ ਆ, ਉਹ ਕਹਿੰਦੇ ਕਬਰ ਪੁੱਟੀ ਗਈ ਹੈ, ਕਿਸੇ ਨੂੰ ਵਿੱਚ ਹੁਣ ਪੈਣਾ ਹੀ ਪੈਣਾ। ਪਰ ਇਹਦੇ ਜਵਾਬ ਦੇ ਵਿੱਚ ਮੁੱਖ ਮੰਤਰੀ ਮਾਨ ਜਿਹੜੇ ਆ, ਉਹ ਜਿਹੜਾ ਜਵਾਬ ਦਿੰਦੇ ਆ ਉਹ ਉਹ ਬਹੁਤਾ ਉਦਾਂ ਦਾ ਨਹੀਂ ਸੀ ਵੀ ਜਿੱਦਾਂ ਦਾ ਦੇਣਾ ਚਾਹੀਦਾ ਸੀ, ਜਿੱਦਾਂ ਉਹਨਾਂ ਨੂੰ ਪ੍ਰਤਾਪ ਬਾਜਵਾ ਦੀ ਗੱਲ ਤੇ ਗੁੱਸਾ ਆ ਜਾਂਦਾ। ਤੁਹਾਤੋਂ ਇਹ ਵੀ ਸਮਝਦੇ ਆ। ਦੂਜਾ, ਬਿਕਰਮ ਮਜੀਠੀਆ ਨੂੰ ਕੁਝ ਰਾਹਤ ਮਿਲੀ ਆ ਅਦਾਲਤ ਵੱਲੋਂ। ਤੇ ਤੀਜੀ ਖਬਰ ਇਹ ਆ ਪੱਟੀ ਸਾਹਿਬ ਵੀ ਬੀਬੀ ਸਤਵੰਤ ਕੌਰ ਹੋਣੀ ਲਾਮਬੰਦੀ ਕਰ ਰਹੇ ਆ, ਹੋਕਾ ਦੇ ਰਹੇ ਆ ਵੀ ਪੰਥਕ ਧਿਰਾਂ ਜਿਹੜੀਆਂ ਉਹ ਇਕੱਠੀਆਂ ਹੋਣ। ਇਹ ਲਾਮਬੰਦੀ ਤਰਨਤਾਰਨ ਚੋਣ ਦੇ ਮੁਤਲਕ ਹੈ, ਸੰਗਠਨ ਨੂੰ ਮਜ਼ਬੂਤ ਕਰਨ ਦੇ ਮੁਤਲਕ ਹੈ, ਜਾਂ ਫਿਰ ਵੀਹ ਸੌ ਸਤਾਈ ਦੀਆਂ ਤਿਆਰੀਆਂ ਜਿਹੜੀਆਂ ਉਹ ਆਰੰਭ ਕਰ ਦਿੱਤੀਆਂ। ਪਰ ਸਭ ਤੋਂ ਪਹਿਲਾਂ ਪੱਟੀ ਸਾਹਿਬ ਉਹੀ ਗੱਲ ਬਈ ਕਬਰ ਕਹਿੰਦੇ ਪੁੱਟੀ ਗਈ ਹੈ, ਰਾਣਾ ਗੁਰਜੀਤ ਹੋਣੀ ਕਹਿੰਦੇ।
ਰਾਣਾ ਗੁਰਜੀਤ ਦਾ ਇਹ ਗੱਲ ਕਹਿਣੀ ਵੀ ਕਬਰ ਪੁੱਟੀ ਗਈ ਹੈ ਤੇ ਉਹਦੇ ਵਿੱਚ ਜਾਂ ਤੇ ਕ੍ਰਿਸ਼ਨ ਕੁਮਾਰ ਪਾ ਦਿਓ, ਜਿਸ ਤਰੀਕੇ ਨਾਲ ਇਰੀਗੇਸ਼ਨ ਡਿਪਾਰਟਮੈਂਟ ਦੀ ਅਣਗਹਿਲੀ ਕਰਕੇ ਪੰਜਾਬ ਦੇ ਵਿੱਚ ਫਲੱਡ ਆਏ ਨੇ,
ਹੂੰ
ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਇਹ ਮਨੁੱਖ ਮੇਡ ਫਲੱਡ ਨੇ। ਜਦੋਂ ਤੁਹਾਨੂੰ ਪਤਾ ਵੀ ਪਾਣੀ ਉੱਪਰੋਂ ਆਇਆ, ਤੁਸੀਂ ਪਹਿਲਾਂ ਜਿਹੜੇ ਪਾਣੀ ਥੋੜਾ ਥੋੜਾ ਕਰਕੇ ਕਿਉਂ ਨਹੀਂ ਛੱਡਿਆ? ਇਸ ਕਰਕੇ ਇਮੀਡੀਏਟਲੀ ਪਾਣੀ ਛੱਡਣ ਦੀ ਜਦੋਂ ਨੌਬਤ ਆਈ, ਜਦੋਂ ਛੱਡਿਆ ਤੇ ਫਿਰ ਫਲੱਡ ਤੇ ਆਟੋਮੈਟਿਕਲੀ ਆਏਗਾ। ਤੇ ਅੱਗੇ ਸਾਡੀ ਸਿਲਟਿੰਗ ਜਿਹੜੀ ਦਰਿਆਵਾਂ ਦੀ ਹੋਈ ਆ, ਉਹ ਸਾਡੇ ਦਰਿਆ ਜਿਹੜੇ ਵੀਹ ਪੱਚੀ ਫੁੱਟ ਉੱਪਰ ਨੇ,
ਹੂੰ
ਗੋਦਾਵਰੀ ਤੀਹ ਚਾਲੀ ਫੁੱਟ ਥੱਲੇ ਚੱਲਦੀ ਆ।
ਬਿਲਕੁਲ, ਮਨਪ੍ਰੀਤ ਇਆਲੀ ਸਮਝਾਉਂਦੇ ਪਏ ਸੀਗੇ।
ਤੇ ਮਨਪ੍ਰੀਤ ਇਆਲੀ ਨੇ ਜਿਹੜੀ ਇਹ ਗੱਲ ਕਹੀ ਸੀ, ਇਹ ਬੜੀ ਵੱਡੀ ਗੱਲ ਸੀ। ਤੇ ਅਸੀਂ ਅੱਜ ਜਿਹੜਾ ਸਾਡਾ ਸੈਸ਼ਨ ਹੈ ਉਹ ਚ ਡੀਸਿਲਟਿੰਗ ਬਾਰੇ ਗੱਲ ਹੀ ਕੋਈ ਨਹੀਂ ਕੀਤੀ ਅਸੀਂ, ਕਿਉਂ ਡੀਸਿਲਟਿੰਗ ਬਾਰੇ ਕੋਈ ਪ੍ਰੋਗਰਾਮ ਨਹੀਂ ਉਲੀਕਿਆ ਵੀ ਕਿੰਨੇ ਪੈਸੇ ਰੱਖਾਂਗੇ, ਕੀ ਪ੍ਰੋਗਰਾਮ ਕਰਾਂਗੇ, ਕਿੰਨੀਆਂ ਮਸ਼ੀਨਾਂ ਲਾਵਾਂਗੇ, ਕਿੰਨੀ ਮੈਨਪਾਵਰ ਸਾਡੀ ਲੱਗੂਗੀ, ਉਹਦੇ ਵਿੱਚ ਅਸੀਂ ਜਿਹੜੇ ਸਾਡੇ ਬਰਸਾਤੀ ਨਾਲੇ ਨੇ ਉਹ ਸਫਾਈ ਕਰਾਂਗੇ, ਜਿਹੜੇ ਸਾਡੇ ਸੱਕੀ ਨਾਲੇ ਨੇ ਉਹ ਸਫਾਈ ਕਰਾਂਗੇ, ਉਹਦੇ ਬਾਰੇ ਕੋਈ ਗੱਲ ਨਹੀਂ ਕੀਤੀ। ਜਿਹਦੇ ਕਰਕੇ ਕਿਆ ਬਕਾਇਦਾ ਤੌਰ ਤੇ ਜੇ ਸਾਡੇ ਜਿਹੜੇ ਆਪਣੇ ਆ ਰਾਣਾ ਗੁਰਜੀਤ ਸਿੰਘ ਨੇ ਕਬਰ ਪੁੱਟੀ ਜਾ ਚੁੱਕੀ ਹੈ, ਇਹਦੇ 'ਚ ਕੌਣ ਪੈਂਦਾ ਹੁਣ ਵੇਖੋ। ਤੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ, ਇਹ 'ਚ ਕਾਂਗਰਸ ਪਏਗੀ, ਕਾਂਗਰਸ ਨੂੰ ਪਾਇਆ ਜਾਊਗਾ ਇਹਦੇ ਵਿੱਚ।
ਹੂੰ
ਕਾਂਗਰਸ ਨੂੰ ਕਿਉਂ ਪਾਇਆ ਜਾਊਗਾ? ਕਾਂਗਰਸ ਨੇ ਉੱਨੀ ਸੌ ਬਿਆਸੀ ਦੇ ਵਿੱਚ ਐਸ ਵਾਈ ਐਲ ਦੀ ਟੱਪ ਲਾਇਆ ਸੀਗਾ।
ਹੂੰ
ਕਾਂਗਰਸ ਨੇ ਬਕਾਇਦਾ ਤੌਰ ਤੇ ਸਾਕਾ ਨੀਲਾ ਤਾਰਾ ਕੀਤਾ ਸੀਗਾ। ਕਾਂਗਰਸ ਨੇ ਪੰਜਾਬ ਨੂੰ ਅੱਤਵਾਦ ਦੀ ਭੱਠੀ 'ਚ ਝੋਕਿਆ।
ਇਸ ਕਰਕੇ ਕਹਿੰਦੇ ਇਸ ਕਬਰ ਦੇ ਵਿੱਚ ਕਾਂਗਰਸ ਨੂੰ ਪਾਵਾਂਗੇ, ਉੱਤੇ ਮਿੱਟੀ ਪਾ ਕੇ ਪੂਰ ਕੇ ਉੱਤੇ ਫੱਟਾ ਲਵਾਂਗੇ, ਜਿੱਤੇ ਲਿਖਾਂਗੇ R I P, rest in peace Congress. ਪਰ ਮੁੱਖ ਮੰਤਰੀ ਸਾਹਿਬ ਇਹ ਨਹੀਂ ਪਤਾ ਦੋ ਹਜ਼ਾਰ ਸਤਾਈ ਦੇ ਵਿੱਚ ਰੈਸਟ ਇਨ ਪੀਸ ਕਿੱਥੇ ਜਾਣਾ। ਜਿਹੜੀ ਰਾਣਾ ਗੁਰਜੀਤ ਦੀ ਕਬਰ ਪੁੱਟੀ ਜਾਣੀ ਦੀ ਗੱਲ ਸੀ, ਉਹ ਹੁਣ ਦੀ ਗੱਲ ਨਹੀਂ, ਉਹ ਦੋ ਹਜ਼ਾਰ ਸਤਾਈ ਨੂੰ ਸੰਕੇਤ ਸੀ ਵੀ ਕਬਰ ਪੁੱਟੀ ਗਈ, ਕਿਹਨੇ ਪੈਣਾ ਉੱਥੇ। ਤੇ ਇਹ ਗੱਲ ਸੋਚ ਲਓ, ਜੇ ਕਿਤੇ ਅੱਜ ਇਲੈਕਸ਼ਨ ਹੁੰਦੀ ਹੈ ਤੇ ਜਿਹੜੀ ਹਾਲਤ ਆਮ ਆਦਮੀ ਪਾਰਟੀ ਦੀ ਹੋਣੀ ਹੈ ਨਾ, ਅਕਾਲੀ ਦਲ ਤੋਂ ਭੈੜੀ ਹਾਲਤ ਹੋਣੀ ਆ, ਜੋ ਹਾਲਾਤ ਬਣੇ ਪਏ ਇਸ ਵੇਲੇ। ਤੇ ਅੱਜ ਦੇ ਪੂਰੇ ਸੈਸ਼ਨ ਦੇ ਵਿੱਚ ਸਿਵਾਏ ਦੂਸ਼ਣਬਾਜ਼ੀ ਤੋਂ, ਸਿਵਾਏ ਨੋਕ ਝੋਕ ਤੋਂ ਕੋਈ ਵੀ ਗੱਲ ਕੰਮ ਦੀ ਨਹੀਂ ਉੱਥੇ ਹੋਈ, ਕੋਈ ਵੀ ਕੰਮ ਦੀ ਗੱਲ ਨਹੀਂ ਹੋਈ।
ਪਰ ਭੱਟੀ ਸਾਹਿਬ, ਪ੍ਰਤਾਪ ਬਾਜਵਾ ਉਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ, ਕਹਿੰਦੇ ਵੀ ਜਿਹੜੇ ਸਾਡੇ ਫਾਈਨੈਂਸ ਮਿਨਿਸਟਰ ਆ, ਕਹਿੰਦੇ ਡਿਸਟਿਲਰੀਆਂ ਤੋਂ ਪੈਸੇ ਲੈਂਦੇ, ਮਹੀਨਾ ਲੈਂਦੇ, ਬੜਾ ਵੱਡਾ ਇਲਜ਼ਾਮ ਲਾਇਆ ਉਹਨਾਂ ਨੇ।
ਨਹੀਂ, ਉਹਨਾਂ ਵੀ ਇਲਜ਼ਾਮ ਲਾਇਆ ਸੀ ਨਾ ਉਹਦੇ। ਉਹਨਾਂ ਕਿਹਾ ਜੀ ਪ੍ਰਤਾਪ ਬਾਜਵੇ ਨੇ ਫੁੱਲੜਾ ਪਿੰਡ ਦੇ ਵਿੱਚ ਸੋਲਾਂ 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 ਪੁਆਇੰਟ ਦਸ ਮਰਲੇ, ਸਾਢੇ ਸੋਲਾਂ ਮਰਲੇ ਜ਼ਮੀਨ ਉਹ ਲਈ ਆ ਜਿਹੜੀ ਤੁਲਸੀ ਬੰਦ ਤੋਂ ਤੇ ਬਿਆਸ ਦਰਿਆ ਦੇ ਅੰਦਰ, ਤੁਲਸੀ ਬੰਦ ਤੋਂ ਅੰਦਰ ਹੈ, ਜਿੱਥੇ ਮਤਲਬ ਬਕਾਇਦਾ ਤੌਰ ਤੇ ਰੇਟ ਜਿਹੜੀ ਹੈ ਕਰੋੜਾਂ ਰੁਪਏ ਦੀ ਕੱਢੀ ਜਾ ਸਕਦੀ ਹੈ। ਇਹਨਾਂ ਲੋਕਾਂ ਦਾ ਭੱਠਾ ਬਹਿ ਜਾਂਦਾ, ਪੈਸੇ ਰੱਖਣੇ ਕਿੱਥੇ ਪਤਾ ਨਹੀਂ। ਇੰਨੀਆਂ ਤੁਸੀਂ ਜਾਇਦਾਦਾਂ ਬਣਾਈਆਂ, ਜਿਹੜੀ ਸਤਨਾਮ ਸਿੰਘ ਫਾਦਰ ਸੀ ਨਾ ਬਾਜਵੇ ਦੇ, ਉਹਨਾਂ ਦਾ ਕਤਲ ਵੀ ਅੱਤਵਾਦੀਆਂ ਕਰਕੇ ਨਹੀਂ, ਇਹ ਪਾਉਂਦੇ ਅੱਤਵਾਦੀਆਂ ਦੇ ਖਾਤੇ 'ਚ ਆ, ਅੱਤਵਾਦੀਆਂ ਕਰਕੇ ਨਹੀਂ, ਜਾਇਦਾਦ ਕਰਕੇ ਹੋਇਆ ਸੀਗਾ। ਜਿਨ੍ਹਾਂ ਦਾ ਕੰਮ ਹੀ ਇਹ ਸੀ ਵੀ ਜਿੱਥੇ ਵੀ ਕਿਤੇ ਝਗੜੇ ਜ਼ਮੀਨ ਆ ਉੱਥੇ ਕੇ ਕਬਜ਼ਾ ਕਰਕੇ ਬਹਿ ਜਾਓ। ਤਿੰਨ ਸੌ ਪੰਦਰਾਂ ਬੰਦੂਕ ਹੱਥ 'ਚ ਹੁੰਦੀ ਸੀ, ਨਾਲ ਪੰਜ ਚਾਰ ਲਗੌੜ ਨਾਲ ਹਮੇਸ਼ਾ ਹੀ ਹੁੰਦੇ ਸੀਗੇ। ਉਹਨਾਂ ਦਾ ਕਤਲ ਵੀ ਇਸ ਕਰਕੇ ਹੋਇਆ ਸੀ। ਤੇ ਦੂਸਰੇ ਪਾਸੇ ਕਹਿੰਦੇ ਪਾਸਵਾਲ ਪਿੰਡ ਹੈਗਾ, ਉੱਥੇ ਵੀ ਬਿਆਸ ਤੇ ਧੁੰਨੀ ਦੇ ਤੁਸੀਂ ਦੇ ਵਿਚਕਾਰ ਜਿਹੜੀ ਜਗ੍ਹਾ ਹੈਗੀ ਉਹ ਜ਼ਮੀਨ ਲਈ ਇਹਨਾਂ ਦਸ ਏਕੜ। ਇਹਨਾਂ ਨੂੰ ਪਤਾ ਸੀਗਾ ਵੀ ਇਹ ਕੁਝ ਹੋਣ ਵਾਲਾ ਵਾ, ਉੱਥੋਂ ਨੂੰ ਰੇਤ ਕੱਢਣਗੇ। ਤੇ ਜਦੋਂ ਫਿਰ ਬਾਜਵੇ ਦੀ ਵਾਰੀ ਆਈ, ਉਹਨੇ ਫਿਰ ਘੜਕਣ ਲਾਈਆਂ ਜਿਹਦਾ ਜਵਾਬ ਹੀ ਕੋਈ ਨਹੀਂ ਆਇਆ ਵਿੱਤ ਮੰਤਰੀ ਕੋਲੇ। ਵਿੱਤ ਮੰਤਰੀ ਕੋਈ ਮੈਚੁਰ ਵਿਅਕਤੀ ਨਹੀਂ। ਇਹਨਾਂ ਦੇ ਵਿੱਚੋਂ ਪੱਚੀ ਕੁ ਪਰਸੈਂਟ ਜੇ ਮੈਚੁਰਿਟੀ ਹੈਗੀ ਤੇ ਅਮਨ ਅਰੋੜੇ 'ਚ ਹੈਗਾ, ਬਾਕੀ ਤੇ ਮੈਨੂੰ ਮੈਚੁਰ ਕੋਈ ਦਿਸਦਾ ਹੀ ਨਹੀਂ, ਇਹਨਾਂ ਲੀਡਰ ਕੋਈ ਹੈਗਾ। ਭਗਵੰਤ ਮਾਨ ਦੀ ਗੱਲ ਹੀ ਛੱਡ ਦਿਓ, ਮੈਚੁਰਿਟੀ ਤੇ ਲੱਗ ਲੱਗ ਨਹੀਂ ਲੰਘੀ। ਤੇ ਇਸ ਕਰਕੇ ਉਹਨਾਂ ਨੇ ਇੰਨੀ ਗੱਲ ਕਹੀ। ਵੈਸੇ ਤੇ ਇਹ ਗੋਰਖ ਧੰਦਾ ਅਕਾਲੀਆਂ ਦੇ ਸਮੇਂ ਤੋਂ ਚੱਲਦਾ ਵਾ। ਲੋਕਾਂ ਨੂੰ ਜ਼ਹਿਰ ਵੀ ਤੁਸੀਂ ਜਿਹੜਾ ਮਿਲਾ ਕੇ ਮਿਲਾਵਟੀ ਦਿੰਦੇ ਹੋ, ਸ਼ਰਾਬ ਤੇ ਲਿਖਿਆ ਹੁੰਦਾ ਇੰਜੂਰੀਅਸ ਟੂ ਹੈਲਥ,
ਹੂੰ।
ਸਿਹਤ ਲਈ ਹਾਨੀਕਾਰਕ, ਲੋਕ ਫਿਰ ਪੀਂਦੇ, ਜ਼ਹਿਰ ਪੀਂਦੇ, ਸਲੋ ਪੋਇਜ਼ਨਿੰਗ। ਜਦੋਂ ਇਹ ਸਲੋ ਪੋਇਜ਼ਨਿੰਗ ਪਾਉਂਦੇ ਤੇ ਉਹ ਵੀ ਤੁਸੀਂ ਡੁਪਲੀਕੇਟ ਦੇ ਰਹੇ ਹੋ। ਅਕਾਲੀਆਂ ਦੇ ਟਾਈਮ ਤੇ ਵੀ ਨਜਾਇਜ਼ ਭੱਠੀਆਂ ਫੈਕਟਰੀਆਂ ਫੜੀ ਜਾਂਦੀਆਂ ਰਹੀਆਂ ਤੇ ਸਭ ਤੋਂ ਵੱਧ ਡਿਸਟਿਲਰੀਆਂ ਅਕਾਲੀਆਂ ਦੇ ਟਾਈਮ ਤੇ ਖੁੱਲੀਆਂ। ਤੇ ਤੁਹਾਨੂੰ ਪਤਾ ਹੋਏਗਾ ਮਦਨ ਲਾਲ ਜਲਾਲਪੁਰਾ ਪਟਿਆਲੇ ਚ ਆਉਂਦਾ ਵਾ, ਔਰ ਉਹਦੀ ਆਪਣੀ ਇੱਕ ਫੈਕਟਰੀ ਜਾਲੀ ਫੜੀ ਗਈ, ਜਿੱਥੋਂ ਬੋਤਲਾਂ ਵੀ ਫੜੀ ਗਈਆਂ, ਸਟਿੱਕਰ ਵੀ ਫੜੇ ਗਏ, ਮਸ਼ੀਨਾਂ ਵੀ ਫੜੀਆਂ ਗਈਆਂ ਤੇ ਜਾਲੀ ਸ਼ਰਾਬ ਬਣਦੀ ਜਿਹੜੀ ਭੱਠੀ ਵੀ ਫੜੀ ਗਈ।
ਇੰਪੋਰਟਡ ਸ਼ਰਾਬ ਬਣਦੀ ਸੀ, ਇੰਪੋਰਟਡ ਸ਼ਰਾਬ ਪਾ ਪਾ ਵੇਚਦੇ।
ਇੰਪੋਰਟਡ ਸ਼ਰਾਬ ਵੇਚਦੇ ਸੀ ਜਿਹੜੀ ਪੰਜ ਪੰਜ ਸੱਤ ਪੰਦਰਾਂ ਪੰਦਰਾਂ ਹਜ਼ਾਰ ਦੀ ਬੋਤਲ, ਤੇ ਬਣਾਉਂਦੇ ਕਿੱਥੇ ਜੀ? ਦੇਸੀ। ਇੱਥੋਂ ਤੱਕ ਤੇ ਕੰਜਰਖਾਨਾ ਲੋਕ ਇਹ ਕਰਦੇ ਰਹੇ ਤੇ ਕਾਰਵਾਈ ਕੋਈ ਨਹੀਂ। ਕਾਰਵਾਈ ਤੁਸੀਂ ਕਰਦੇ ਹੋ ਜੀ ਕਿ ਪ੍ਰਵਾਸੀ ਮਜ਼ਦੂਰ ਤੇ ਦੇ ਦਿਓ ਫੜ ਕੇ ਅੰਦਰ ਉਹਨੂੰ, ਉਹ ਕਰ ਰਿਹਾ ਜੀ। ਜਿਹੜਾ ਪੰਜ ਹਜ਼ਾਰ ਰੁਪਏ ਦਾ ਮੁਲਾਜ਼ਮ ਕੀ ਉਹ ਇੰਨਾ ਸਮਾਨ ਇਕੱਠਾ ਕਰ ਲੂ? ਤੇ ਜਿਹੜੀ ਉਹ ਗੱਲ ਹੁਣ ਆ ਕੇ ਪ੍ਰਤਾਪ ਬਾਜਵੇ ਨੇ ਕਿਹਾ, ਉਹਨੇ ਕਿਹਾ ਵੀ ਵਿੱਤ ਮੰਤਰੀ ਸਾਹਿਬ, ਆਬਕਾਰੀ ਮੰਤਰੀ ਸਾਹਿਬ, ਮੇਰੀ ਗੱਲ ਧਿਆਨ ਨਾਲ ਸੁਣ ਲਓ, ਹਰ ਮਹੀਨੇ ਤੁਸੀਂ ਇੱਕ ਡਿਸਟਿਲਰੀ ਕੋਲੋਂ ਸਵਾ ਕਰੋੜ ਰੁਪਇਆ ਲੈ ਰਹੇ ਹੋ ਤੇ ਪੈਂਤੀ ਤੋਂ ਚਾਲੀ ਕਰੋੜ ਰੁਪਇਆ ਤੁਸੀਂ ਮਹੀਨੇ ਦਾ ਇਕੱਠਾ ਕਰ ਰਹੇ ਹੋ, ਕਿੱਥੇ ਜਾਂਦਾ ਉਹ ਦੱਸੋ ਤੁਸੀਂ। ਤੇ ਦੂਸਰੇ ਪਾਸੇ ਮੈਂ ਇਹ ਵੀ ਕਹਿ ਦਿਆਂ, ਕੇਜਰੀਵਾਲ ਨੇ ਸਾਰੇ ਐਮਐਲਏ ਨੂੰ ਕਹਿਤਾ ਵੀ ਪੰਜ ਪੰਜ ਕਰੋੜ ਰੁਪਇਆ ਆਪਣੇ ਆਪਣੇ ਹਲਕੇ ਚੋਂ ਇਕੱਠੇ ਕਰਕੇ ਦਿਓ। ਜਿਹੜੇ ਮੰਤਰੀ ਨੇ ਉਹ ਵੀਹ ਵੀਹ ਕਰੋੜ ਦੇਣ, ਜਿਹੜੇ ਐਮਪੀ ਨੂੰ ਵੀ ਵੀਹ ਵੀਹ ਕਰੋੜ ਦੇਣ, ਤੇ ਇੱਕ ਹਜ਼ਾਰ ਕਰੋੜ ਰੁਪਇਆ ਇਕੱਠਾ ਕਰਾਂਗੇ ਤੇ ਇਲੈਕਸ਼ਨ ਲੜਾਂਗੇ ਅਸੀਂ। ਪਰ ਕੇਜਰੀਵਾਲ ਸਾਹਿਬ, ਜੇ ਕਿਤੇ ਪੈਸੇ ਖਰਚ ਕਰਕੇ ਚੋਣ ਜਿੱਤੀ ਜਾਂਦੀ ਹੁੰਦੀ ਤੇ ਸੁਖਬੀਰ ਸਿੰਘ ਬਾਦਲ ਕਦੇ ਵੀ ਬੁਰੀ ਤਰ੍ਹਾਂ ਨਾ ਹਾਰਦਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾ ਹਾਰਦਾ। ਆ ਵੀ ਜਿਹੜੀ ਚੋਣ ਐਤਕੀ ਜਿੱਤੀ ਗਈ ਤੇ ਬਠਿੰਡੇ ਵਾਲੀ, ਉਹ ਵੀ ਇਹਨਾਂ ਦੀ ਮਿਲੀ ਭੁਗਤ ਨਾਲ, ਕਾਂਗਰਸ ਦੀ ਮਿਲੀ ਭੁਗਤ ਨਾਲ ਜਿੱਤੀ ਗਈ ਆ, ਨਹੀਂ ਤੇ ਹਰਸਿਮਰਤ ਕੌਰ ਬਾਦਲ ਕਦੇ ਨਹੀਂ ਜਿੱਤੀ।
ਇਸ ਕਰਕੇ ਉਹਨਾਂ ਨੇ ਇਲਜ਼ਾਮ ਲਾਇਆ ਤੇ ਜਿਹਦਾ ਜਵਾਬ ਜਿਹੜਾ ਸੀ ਵਿੱਤ ਮੰਤਰੀ ਸਾਹਿਬ ਕੋਈ ਨਹੀਂ ਸੀ। ਅਸੀਂ ਕਹਿੰਦੇ ਇਹੋ ਜਿਹੀ ਦੂਸ਼ਣਬਾਜ਼ੀ ਕਰਨੋਂ ਗੱਲ ਤੇ ਕੀਤੀ ਸੀ ਵੀ ਹੜ੍ਹਾਂ ਬਾਰੇ ਅਸੀਂ ਇੱਥੇ ਫੈਸਲਾ ਲਈਏ ਵੀ ਹੜ੍ਹ ਕਿਵੇਂ ਕੰਟਰੋਲ ਕੀਤੇ ਜਾ ਸਕਦੇ ਨੇ, ਤੇ ਤੁਸੀਂ ਮਾਧੋਪੁਰ ਹੈਡ ਦੇ ਉੱਤੇ ਜਿਹੜੇ ਚਾਰ ਤਿੰਨ ਗੇਟ ਟੁੱਟੇ ਨੇ, ਇੱਕ ਐਕਸੀਅਨ ਉਹ ਜਿਹੜਾ ਬੰਦਾ ਤੁਸੀਂ ਸਸਪੈਂਡ ਕਰਤਾ ਜਿਹਦੀ ਡਿਊਟੀ ਬਾਅਦ ਚ ਆਈ ਉੱਥੇ, ਜਿਹੜਾ ਪਹਿਲਾਂ ਮੌਜੂਦ ਹੀ ਉੱਥੇ ਨਹੀਂ ਸੀ ਹੈਗਾ। ਇਸ ਕਰਕੇ ਸਰਕਾਰ 'ਚ ਬਹੁਤ ਅੱਛਾ ਨਹੀਂ ਆ, ਇਹਨਾਂ ਨੇ ਪੈਸੇ ਬਰਬਾਦ ਕੀਤੇ, ਇਹਨਾਂ ਨੇ ਸਾਰੇ ਭੱਤੇ ਬੰਦ ਕਰ ਦੇਣੇ ਚਾਹੀਦੇ ਆ।
ਹੂੰ
ਕਿਸੇ ਪ੍ਰਕਾਰ ਦਾ ਦੋ ਦਿਨ ਦਾ ਭੱਤਾ ਇਹਨਾਂ ਨੂੰ ਕਿਸੇ ਨੂੰ ਦਿੱਤਾ ਜਾਣਾ ਚਾਹੀਦਾ, ਟੋਟਲੀ ਬੰਦ ਕੀਤੇ ਜਾਣੇ ਚਾਹੀਦੇ, ਕਿਉਂਕਿ ਦੋ ਦੋ ਦਿਨ ਵਿੱਚ ਕੀਤਾ ਨਾ ਕੀ। ਦੂਜੇ ਪਾਸੇ ਉਹ ਵੇਖੋ ਦਿੱਲੀ ਵਾਲੇ ਜਿਹੜੇ ਨੇ, ਉਹ ਆਪਣੀ ਵੱਖਰੀ ਇੱਕ ਬਾਹਰ ਜਿਹੜੀ ਉਹ ਮਜਮਾ ਲਾ ਕੇ ਬੈਠੇ ਨੇ,
ਉਹ ਵਿਧਾਨ ਸਭਾ ਮੌਕ ਸੈਸ਼ਨ ਲਾ ਕੇ ਬੈਠੇ ਹੋਏ। ਦੱਸੋ ਵੀ ਤੁਹਾਡੇ ਦੋ ਨੁਮਾਇੰਦੇ
ਮੋਕ ਦੋ ਬੰਦੇ ਤੁਸੀਂ ਆਪਣੀ ਹਾਜ਼ਰੀ ਭਰਦੇ, ਪੰਜਾਂ ਮਿੰਟਾਂ 'ਚ ਤੁਸੀਂ ਆਪਣੀ ਤਰੀਕੇ ਤੇ ਸਲੀਕੇ ਨਾਲ ਗੱਲ ਕਰ ਸਕਦੇ ਜੀ। ਘੱਟੋ ਘੱਟ ਤੁਸੀਂ ਲਾਹਨਤਾਂ ਤੇ ਪਾਉਂਦੇ ਸਰਕਾਰ ਨੂੰ ਵੀ ਇਹ ਸਰਕਾਰ ਕਾਹੇ ਜੋਗੀ ਨਹੀਂ, ਇਹ ਸਰਕਾਰ ਕੁਝ ਵੀ ਨਹੀਂ ਕਰ ਰਹੀ।
ਸੁਖਪਾਲ ਖਹਿਰਾ ਗੈਰ ਹਾਜ਼ਰ ਰਹੇ, ਪਠਾਨ ਮਾਜਰਾ ਦਾ ਜ਼ਿਕਰ ਹੀ ਨਹੀਂ ਕਿਸੇ ਨੇ ਕੀਤਾ।
ਗਹਿਰੇ ਨੇ ਗਹਿਰਾ ਜਿਹੜਾ ਦਾ ਬੜਾ ਚੰਗਾ ਇੱਥੇ ਆਇਆ, ਜਦੋਂ ਨਾ ਮੇਰੀ ਪਾਰਟੀ ਨੇ ਮੈਨੂੰ ਟਾਈਮ ਦਿੱਤਾ ਤੇ ਨਾ ਬਕਾਇਦਾ ਤੌਰ ਤੇ ਜਿਹੜੀ ਸੀਗੀ ਹਾਕਮ ਤੇ ਦਿੱਤਾ। ਪਿਛਲੀ ਵਾਰੀ ਦੋ ਵਾਰੀ ਉਹਦੇ ਕੋਲ ਹੋ ਗਈ, ਟਾਈਮ ਨਹੀਂ ਦਿੱਤਾ ਉਹਨੂੰ। ਅੱਜ ਦੀ ਡੇਟ ਦੇ ਵਿੱਚ ਰਾਧਾ ਸਵਾਮੀਆਂ ਦਾ ਮੁੱਦਾ ਐਡਾ ਵੱਡਾ ਸੀ ਜਿਨ੍ਹਾਂ ਨੇ ਦਰਿਆ ਦਾ ਮੁਹਾਨ ਬਦਲ ਲੋਕਾਂ ਨੂੰ ਬਰਬਾਦ ਕਰਤਾ, ਜ਼ਮੀਨਾਂ ਬਰਬਾਦ ਕਰਤੀਆਂ। ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਕਿਹਾ ਸੀ ਵੀ ਤੁਹਾਨੂੰ ਅਸੀਂ ਇਹ ਦੱਸਾਂਗੇ ਆ ਜਿਹੜੀ ਮਿੱਟੀ ਆਈ ਇਹ ਉਪਜਾਊ ਹੈ ਜਾਂ ਨਹੀਂ। ਅੱਜ ਤੱਕ ਕੋਈ ਰਿਐਕਸ਼ਨ ਨਹੀਂ ਕਿਸੇ ਕਿਸਮ ਦੀ ਉਹਨਾਂ ਦੇ ਉੱਤੇ ਕੋਈ ਆਪਣੀ ਡਿਬੇਟ ਜਾਂ ਤੇ ਕੋਈ ਆਪਣਾ ਬਿਆਨ ਜਾਂ ਤੇ ਕੁਝ ਨਹੀਂ ਕੀਤਾ। ਸਰਕਾਰਾਂ ਕਿੱਥੇ ਸੁੱਤੀਆਂ ਨੇ? ਤੇ ਮੁੱਖ ਮੰਤਰੀ ਸਾਹਿਬ ਨੇ ਕਹਿ ਦਿੱਤਾ ਵੀ ਜੋ ਮਰਜ਼ੀ ਕਰ ਲਓ, ਨਾ ਤੇ ਇਰੀਗੇਸ਼ਨ ਸੈਕਟਰੀ ਬਦਲਿਆ ਜਾਊਗਾ, ਅਸਤੀਫਾ ਦੇਣ ਦੀ ਲੋੜ ਆ। ਕਿਉਂ ਪ੍ਰਤਾਪ ਸਿੰਘ ਬਾਜਵੇ ਨੇ ਕਿਹਾ ਸੀ ਵੀ ਇਹਦੇ ਖਿਲਾਫ ਕਮਿਸ਼ਨ ਵੱਲੋਂ ਕਾਰਵਾਈ ਕੀਤੀ ਜਾਵੇ, ਤੇ ਬਰਿੰਦਰ ਗੋਇਲ ਬਕਾਇਦਾ ਤੌਰ ਤੇ ਆਪਣੇ ਅਹੁਦੇ ਤੋਂ ਅਸਤੀਫਾ ਦੇ। ਤੇ ਬਰਿੰਦਰ ਗੋਇਲ ਕੋਈ ਚੱਜ ਦੀ ਗੱਲ ਕੋਈ ਹੈ ਨਹੀਂ ਸੀ, ਉਹ ਵੀ ਪੂਰੀਆਂ ਢੇਕੀਆਂ ਰੇੜਦਾ ਰਿਹਾ।
ਤੇ ਗੱਲ ਮੈਂ ਫਿਰ ਉੱਥੇ ਲੈ ਕੇ ਆਉਣਾ ਵੀ ਅੱਜ ਦੇ ਸੈਸ਼ਨ ਦੇ ਵਿੱਚ ਜਿਸ ਤਰੀਕੇ ਨਾਲ ਧੱਜੀਆਂ ਉਡਾਈਆਂ ਗਈਆਂ ਨੇ ਸਾਡੇ ਆਪਣੇ ਖਜ਼ਾਨੇ ਦੀਆਂ, ਉਹ ਬਿਲਕੁਲ ਇਹਨਾਂ ਲੋਕਾਂ ਨੂੰ ਕਿਸੇ ਨੂੰ ਇੱਕ ਪੈਸਾ ਵੀ ਭੱਤਾ ਨਹੀਂ ਦਿੱਤਾ ਜਾਣਾ ਚਾਹੀਦਾ। ਜੇ ਦਿੰਦੇ ਹੋ ਤੇ ਬੜਾ ਵੱਡਾ ਗੁਨਾਹ ਹੋਏਗਾ ਮੁੱਖ ਮੰਤਰੀ ਸਾਹਿਬ। ਤੇ ਮੁੱਖ ਮੰਤਰੀ ਸਾਹਿਬ ਵੀ ਤੇ ਪੁਰਾਣੀਆਂ ਗੱਲਾਂ ਕਰਦੇ ਰਹੇ, ਨਵੀਂ ਤੇ ਗੱਲ ਕੀਤੀ ਕੋਈ ਨਹੀਂ ਉਹਨਾਂ ਨੇ।
ਜੀ।
ਉਹਨਾਂ ਨੇ ਸਾਰੀਆਂ ਪੁਰਾਣੀਆਂ ਗਈਆਂ ਕੀਤੀਆਂ ਜੀ, ਇੰਨੇ ਪੈਸੇ ਦੇ ਦਿਆਂਗੇ, ਇੰਨੇ ਪੈਸੇ ਦੇ ਦਿਆਂਗੇ, ਇੰਨੇ ਸੈਂਟਰ ਨੇ ਦੇਣੇ, ਇੰਨੇ ਫਲਾਣੇ ਦੇਣੇ, ਇੰਨੇ ਢੀਂਗੜੇ ਦੇਣੇ। ਦੋ ਗੱਲਾਂ ਜ਼ਰੂਰ ਨਵੀਆਂ ਕੀਤੀਆਂ ਉਹਨਾਂ ਨੇ। ਇੱਕ ਤੇ ਉਹਨਾਂ ਨੇ ਇਹ ਗੱਲ ਕਹੀ ਵੀ ਜਿਹੜਾ ਮਿਨਿਸਟਰ ਪਰਸੋਂ ਦੋ ਦਿਨ ਪਹਿਲਾਂ ਇੱਥੇ ਅਸੀਂ ਸਰਕਾਰ ਨੂੰ ਨਹੀਂ ਦੇਵਾਂਗੇ, ਨੂੰ ਇਹ ਪੀੜਤਾਂ ਦੇ ਖਾਤੇ ਸਿੱਧੇ ਜਾਣਗੇ। ਨੌ ਸਤੰਬਰ ਨੂੰ ਜਦੋਂ ਪ੍ਰਧਾਨ ਮੰਤਰੀ ਸਾਹਿਬ ਆਉਂਦੇ, ਉਹਨਾਂ ਕੋਲ ਨਾਲ ਕਰੀਬ ਤੇਈ ਕਿਸਾਨ ਜਿਹੜੇ ਨੇ ਉਹ ਮੁਲਾਕਾਤ ਕਰਦੇ। ਉਹ ਤੇਈ ਦੇ ਤੇਈ ਇੱਕ ਮੁੱਠ ਹੋ ਕੇ ਇੰਨੀ ਗੱਲ ਕਹਿੰਦੇ ਵੀ ਸਾਨੂੰ ਦੋ ਹਜ਼ਾਰ ਤੇਈ ਚ ਆਏ ਫਲੱਡ ਦਾ ਬਿਲਕੁਲ ਸਾਨੂੰ ਮੁਆਵਜ਼ਾ ਨਹੀਂ ਮਿਲਿਆ ਤੇ ਸਾਡੇ ਖਾਤੇ ਸਿੱਧੇ ਪੈਸੇ। ਮੈਂ ਨਹੀਂ ਕਹਿੰਦਾ ਵੀ ਉਹ ਬੀਜੇਪੀ ਦੇ ਕਿਸਾਨ ਨਹੀਂ ਹੋਣਗੇ, ਜੇ ਉਹਨੇ ਬੰਦੇ ਇੰਨੇ ਕੁ ਰੱਖੇ ਤਾਂ ਬੀਜੇਪੀ ਨੂੰ ਸਪਾਂਸਰ ਸਮਰਪਿਤ ਹੋਣਗੇ। ਉਹਦੇ ਬਿਹਾਫ ਤੇ ਮੰਤਰੀ ਸਾਹਿਬ ਨੇ ਕਹਿ ਦਿੱਤੀ, ਲੇਕਿਨ ਇਹ ਕੋਈ ਵੀ ਕਾਨੂੰਨ ਦੇ ਵਿੱਚ ਕੋਈ ਵੀ ਮਰਿਆਦਾ ਜਾਂ ਕਿਸੇ ਪ੍ਰਕਾਰ ਦਾ ਕੋਈ ਨਿਯਮ ਨਹੀਂ ਹੈਗਾ ਵੀ ਸਿੱਧੇ ਪੈਸੇ ਕੇਂਦਰ ਕਿਸਾਨਾਂ ਦੇ ਖਾਤੇ 'ਚ ਪਏ, ਉਹ ਸਟੇਟ ਗਵਰਨਮੈਂਟ ਦੇਣੇ ਪੈਣਗੇ। ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਉਸ ਮੰਤਰੀ ਨੇ ਆਪਣਾ ਬਿਆਨ ਵਾਪਸ ਲੈ ਲਿਆ, ਕਹਿ ਦਿੱਤਾ ਜੀ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਅਸੀਂ ਪੈਸੇ ਜਿਹੜੇ ਆ ਉਹ ਸਟੇਟ ਗਵਰਨਮੈਂਟ ਨੂੰ ਦੇਵਾਂਗੇ। ਦੂਸਰੀ
ਪਰ ਉਹ ਦੇਣਗੇ ਕਦੋਂ? ਸਵਾਲ ਤੇ ਇਹ ਆ ਨਾ, ਨੌ ਸਤੰਬਰ ਦੇ ਪ੍ਰਧਾਨ ਮੰਤਰੀ ਸਾਹਿਬ ਹੋ ਕੇ ਗਏ ਆ।
ਜੀ ਦੋ ਸੌ ਇਕਤਾਲੀ ਕਰੋੜ ਰੁਪਏ ਆਏ ਨੇ ਜਿਹਦੇ ਵਿੱਚੋਂ, ਬਾਕੀ ਨਹੀਂ ਆਏ। ਦੂਸਰੀ ਚੀਜ਼ ਨਾਲ ਗੱਲ ਕਹੀਏ ਵੀ ਕੱਲ ਸ਼ਾਮ ਨੂੰ ਬਕਾਇਦਾ ਤੌਰ ਤੇ ਤੀਹ ਤਰੀਕ ਸ਼ਾਮ ਨੂੰ ਮੇਰੀ ਜਿਹੜੀ ਆ ਪ੍ਰਧਾਨ ਮੰਤਰੀ ਸਾਹਿਬ ਨਾਲ ਮੁਲਾਕਾਤ,
ਨਹੀਂ, ਗ੍ਰਹਿ ਮੰਤਰੀ ਸਾਹਿਬ ਨੂੰ।
ਗ੍ਰਹਿ ਮੰਤਰੀ ਸਾਹਿਬ ਨਾਲ। ਪ੍ਰਧਾਨ ਮੰਤਰੀ ਨੇ ਟਾਈਮ ਦਿੱਤਾ ਹੀ ਨਹੀਂ ਉਹਨਾਂ ਨੂੰ। ਪ੍ਰਧਾਨ ਮੰਤਰੀ ਪੰਜਾਬ ਦੇ ਲੀਡਰ ਬੀਜੇਪੀ ਉਹਨਾਂ ਨਾਲ ਗੱਲਬਾਤ ਕਰ ਸਕਦੇ ਆ, ਕਿਸਾਨਾਂ ਨਾਲ ਕਰ ਸਕਦੇ, ਲੇਕਿਨ ਇੱਥੋਂ ਦੇ ਮੁੱਖ ਮੰਤਰੀ ਨਹੀਂ ਕਰ ਸਕਦੇ। ਜਿਹੜਾ ਸਾਡਾ ਪੈਰਲਲ ਮੁੱਖ ਮੰਤਰੀ ਆ ਰਾਜਪਾਲ, ਉਹ ਦੋ ਵਾਰੀ ਮਿਲਿਆ ਨੇ ਜਾ ਕੇ ਗੱਲ ਕਰੇ ਉਹਨਾਂ ਨਾਲ।
ਬਿਲਕੁਲ।
ਪ੍ਰਧਾਨ ਮੰਤਰੀ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਆ, ਪਾਰਟੀ ਦੇ ਪ੍ਰਧਾਨ ਮੰਤਰੀ ਨਹੀਂ।
ਉਹਨਾਂ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਵੀ ਤੁਹਾਨੂੰ ਇੱਕ ਕਰੂਸ਼ੀਅਲ ਸਟੇਟ ਦਾ ਜਿਹੜਾ ਮੁੱਖ ਮੰਤਰੀ ਹੈ ਉਹ ਮਿਲਣਾ ਚਾਹੁੰਦਾ।
ਸਹੀ ਗੱਲ।
ਜੇ ਤੁਸੀਂ ਉਹਦੀ ਫਰਿਆਦ ਜਾਂ ਗੱਲ ਨਹੀਂ ਸੁਣਦੇ ਤੇ ਇਹਦਾ ਮਤਲਬ ਤੁਸੀਂ ਰੇਖ 'ਚ ਮੇਖ ਆਪਣੀ 'ਚ ਆਪ ਮਾਰ ਰਹੇ ਹੋ। ਮੈਂ ਫਿਰ ਕਹਿੰਦਾ, ਬਾਰ-ਬਾਰ ਕਹਿੰਦਾ ਮੈਂ,
ਭੱਟੀ ਸਾਹਿਬ, ਉਹ ਅਸਲ 'ਚ ਗੌਰ ਕਰਦੇ ਹੀ ਨਹੀਂ ਨਾ, ਪੰਜਾਬ 'ਚ ਸੀਟਾਂ ਹੀ ਤੇਰਾਂ ਨੇ।
ਗੱਲ ਸੀਟਾਂ ਦੀ ਨਹੀਂ ਜੀ, ਗੱਲ ਤੇ ਹਾਲਾਤਾਂ ਦੀ ਹੈ।
ਤੇ ਫਿਰ ਜਦੋਂ ਸੁਨੀਲ, ਮੇਰੀ ਗੱਲ ਸੁਣੋ ਭੱਟੀ ਸਾਹਿਬ, ਜਦੋਂ ਜਾਖੜ ਸਾਹਿਬ ਇਹ ਗੱਲ ਕਹਿੰਦੇ ਆ ਵੀ ਤੁਸੀਂ ਆਪਣਾ ਨਜ਼ਰੀਆ ਬਦਲੋ ਜੇ ਪੰਜਾਬੀਆਂ ਦੇ ਦਿਲਾਂ 'ਚ ਉਤਰਨਾ, ਉਹ ਨਜ਼ਰੀਆ ਹੀ ਨਹੀਂ ਬਦਲਦੇ।
ਇਹ ਦੇਸ਼ ਤੇ ਜਦੋਂ ਉਹਨੇ ਇੰਨੀ ਗੱਲ ਕੀ ਨਜ਼ਰੀਏ ਬਦਲੋ ਤਾਂ ਕੀ ਹਾਲ ਹੋਇਆ ਫਿਰ? ਅਗਲਾ ਲਾਹ ਕੇ ਪਾਸੇ ਕੀਤਾ, ਡੰਮੀ ਪ੍ਰਧਾਨ ਬਣਾਤਾ ਉਹਨੂੰ, ਉਹਦੇ ਬਰਾਬਰ ਤੇ ਪ੍ਰਧਾਨ ਇੱਕ ਹੋਰ ਖੜਾ ਕਰਤਾ ਉਹਨਾਂ ਨੇ ਵੀ ਤੇਰੀ ਲੋੜ ਨਹੀਂ ਸਾਨੂੰ।
ਪਰ ਗੱਲ ਤੇ ਇਹ ਆ ਨਾ, ਉਹਨਾਂ ਦਾ ਜੋ ਉਹਨਾਂ ਨੇ ਕਿਹਾ ਉਹ ਗੱਲ ਤੇ ਸਹੀ ਸੀਗੀ ਨਾ।
ਨਹੀਂ, ਗੱਲ ਤੇ ਬਿਲਕੁਲ ਸਹੀ ਸੀ, ਪਰ ਉਹ ਸੁਣਨ ਨੂੰ ਤਿਆਰ ਨਹੀਂ ਹੈਗੇ।
ਉਹੀ ਗੱਲ ਹੈ ਨਾ, ਉਹ ਇਗਨੋਰ ਕਰਦੇ ਅਗਲੇ।
ਉਹ ਅੱਜ ਦੀ ਡੇਟ ਦੇ ਵਿੱਚ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਆਪਣੀ ਆਲੋਚਨਾ ਜਾਂ ਆਪਣੇ ਕਿਸੇ ਵੀ ਫੈਸਲੇ ਦੇ ਖਿਲਾਫ ਕੁਝ ਵੀ ਸੁਣਨ ਲਈ ਤਿਆਰ ਨਹੀਂ। ਤੇ ਤੁਹਾਨੂੰ ਇਹ ਵੀ ਦੱਸਦਾ ਵੀ ਅਗਲੇ ਸਾਲ ਪ੍ਰਧਾਨ ਮੰਤਰੀ ਸਾਹਿਬ ਰਾਸ਼ਟਰਪਤੀ ਬਣਨ ਜਾ ਰਹੇ ਨੇ,
ਅੱਛਾ ਜੀ।
ਫਿਰ ਪੰਜ ਸਾਲ ਕੱਟਣਗੇ ਆਰਾਮ ਨਾਲ, ਉੱਥੇ ਕੋਈ ਪੁੱਛਣ ਵਾਲਾ ਨਹੀਂ ਮੁੜ ਕੇ ਹੋਣਾ। ਮਹਾਂ ਦੋਸ਼ ਦਾ ਕੋਈ ਮੁਕੱਦਮਾ ਲੱਗਣਾ ਨਹੀਂ, ਕਿ ਕੇਸ ਕੋਈ ਦਰਜ ਨਹੀਂ ਹੁੰਦੇ ਹੋਣਾ। ਅੱਜ ਜਿਹੜੀ ਹਾਲਤ ਉਹਨਾਂ ਦੀ ਹੈਗੀ ਹੈ, ਅੱਜ ਹਾਲਤ ਉਹਨਾਂ ਦੀ ਕਾਫੀ ਪਤਲੀ ਆ ਪ੍ਰਧਾਨ ਮੰਤਰੀ ਸਾਹਿਬ ਦੀ। ਉਹਨਾਂ ਦੀ ਆਪਸ ਵਿੱਚ ਪਾਰਟੀ 'ਚ ਬਗਾਵਤ ਅੰਦਰ ਖਾਤੇ ਹੋਈ ਪਈ ਹੈ, ਪਤਾ ਨਹੀਂ ਕਿਹੜੇ ਵੇਲੇ ਉਹਨੇ ਰੂਪ ਵਿਰਾਟ ਰੂਪ ਧਾਰਨ ਕਰ ਜਾਣਾ। ਤੁਸੀਂ ਵੇਖੋ ਨਾ ਤੇ ਪ੍ਰਧਾਨ ਮੰਤਰੀ ਦੇ ਚਿਹਰੇ ਤੇ ਉਹ ਖੁਸ਼ੀ ਆ ਤੇ ਨਾ ਉਹ ਜਲਾਓ ਆ ਜਿਹੜਾ ਪ੍ਰਧਾਨ ਮੰਤਰੀ ਚਿਹਰੇ ਤੇ ਹੁੰਦਾ ਸੀ। ਮੁਰਲੀ ਮਨੋਹਰ ਜੋਸ਼ੀ ਨੇ ਜਿਹੜਾ ਸੱਪ ਕੱਢਿਆ ਵਾ ਉਹ ਵੀ ਬੜਾ ਵੱਡਾ ਵਾ।
ਪਰ ਭੱਟੀ ਸਾਹਿਬ, ਉਹ ਗੱਲ ਬੜੀ ਅਜੀਬ ਜਿਹੀ ਲੱਗਦੀ ਹੈ, ਉਹਨਾਂ ਦੀ ਉਮਰ ਵੀ ਬਹੁਤ ਹੈ ਤੇ ਉਹ ਉਹ ਤੁਸੀਂ ਉਸੇ ਦੀ ਗੱਲ ਕਰਦੇ ਨਾ ਜਿਹੜਾ ਇਲਜ਼ਾਮ ਲੱਗਾ ਮੀਟੂ ਦਾ ਇੱਕ।
ਜੀ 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 ਉਹ ਇੱਕ ਵੱਖਰੀ ਗੱਲ ਹੈ, ਉਮਰ ਜ਼ਿਆਦੀ ਹੋਵੇ ਜਾਂ ਕੋਈ ਜਿਹੜੀ ਗੱਲ ਲੱਗੀ ਉਹ ਇੱਕ ਵੱਖਰੀ ਗੱਲ, ਇਲਜ਼ਾਮ ਤਾਂ ਲੱਗਾ ਨਾ,
ਹਾਂ, ਇਲਜ਼ਾਮ ਲੱਗਾ।
ਦੋਸ਼ ਲੱਗਣਾ ਵੀ ਬੜੀ ਵੱਡੀ ਗੱਲ ਹੁੰਦੀ ਹੈ।
ਹਾਂ, ਇਹ ਗੱਲ ਠੀਕ ਹੈ ਤੁਹਾਡੀ। ਤੇ ਭੱਟੀ ਸਾਹਿਬ, ਜਿਹੜੇ ਇਲਜ਼ਾਮ ਬਿਕਰਮ ਮਜੀਠੀਆ ਤੇ ਲੱਗੇ ਆ, ਮਾਨਯੋਗ ਹਾਈ ਕੋਰਟ ਨੇ ਥੋੜੀ ਰਾਹਤ ਦਿੱਤੀ ਆ।
ਇਸ
ਅੱਜ ਅਰਸ਼ਦੀਪ ਕਲੇਰ ਹੋਣੀ ਲਾਈਵ ਹੋਏ ਸੀ।
ਵੇਖੋ ਜਿਹੜੀ ਰਾਹਤ ਦਿੱਤੀ ਉਹ ਉਹਨਾਂ ਨੂੰ ਜਿਹੜਾ ਤੀਹ ਕੇ ਇਕੱਤੀ ਜੁਲਾਈ ਨੂੰ ਕੇਸ ਦਰਜ ਕੀਤਾ ਸੀ ਨਾ ਵੀ ਇਹਨਾਂ ਨੇ ਵਿਜੀਲੈਂਸ ਦੇ ਕੰਮ ਦੇ ਵਿੱਚ ਵਿਘਨ ਪਾਇਆ,
ਬਿਲਕੁਲ।
ਉਸ ਕੇਸ ਦੇ ਵਿੱਚ ਹਾਈ ਕੋਰਟ ਨੇ ਇਹ ਗੱਲ ਕਹਿ ਦਿੱਤੀ ਆ ਵੀ ਤੁਸੀਂ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੋਈ ਵੀ ਅਗਲੇਰੀ ਕਾਰਵਾਈ ਕਰਨੀ ਆ ਤੇ ਉਹਨੂੰ ਸੱਤ ਦਿਨ ਪਹਿਲਾਂ ਨੋਟਿਸ ਦਿੱਤਾ ਜਾਵੇ।
ਹੂੰ।
ਤੋ ਦੇ ਦੇਣਗੇ ਬਿਕਰਮ ਸਿੰਘ ਮਜੀਠੀਆ ਨਾ ਤੇ ਭਗੌੜਾ ਨਾ ਬਾਹਰ ਹੈ ਤੇ ਨਿਆਂਇਕ ਕਸਟਡੀ ਚ ਹੈ ਨਾ।
ਬਿਲਕੁਲ।
ਜਦੋਂ ਮਰਜ਼ੀ ਇੱਕ ਦਰਖਾਸਤ ਦਿਓ, ਕਹੋ ਜੀ ਸਾਨੂੰ ਇਹ ਬੰਦਾ ਚਾਹੀਦਾ, ਅਸੀਂ ਪੁੱਛ ਪੜਤਾਲ ਕਰਨੀ, ਉਹ ਕਹਿਣਗੇ ਠੀਕ ਹੈ ਜੀ, ਸੱਤ ਦਿਨ ਵੇਟ ਕਰੋ। ਉਹਨਾਂ ਦੇ ਵਕੀਲ ਨੂੰ ਕਹਿਣਗੇ ਦੱਸੋ ਜੀ ਕੀ ਕਰਨਾ ਇਹਦੇ ਚ, ਉਹ ਕਹੇ ਠੀਕ ਹੈ ਜੀ। ਉਹ ਇਹ ਥੋੜ੍ਹੀ ਕਹੇ ਕਿ ਨਹੀਂ ਪੁੱਛ ਪੜਤਾਲ ਕਰ ਸਕਦੇ ਤੁਸੀਂ। ਉਹ ਤੇ ਇੱਕ ਹਿਸਾਬ ਦਾ ਹਾਈ ਕੋਰਟ ਨੇ ਆਪਣੇ ਗੱਲੋਂ ਗਲਾ ਲਵਾ ਗਲਾ ਗਲਾਵਾ ਲਾਇਆ ਵਾ ਵੀ ਇਹਨੂੰ ਤੁਸੀਂ ਸੱਤ ਦਿਨ ਪਹਿਲਾਂ ਨੋਟਿਸ ਦੇਣਾ ਹੈ ਇਸ ਕੇਸ ਦੇ ਵਿੱਚ। ਬਾਕੀ ਜਿਹੜੀ ਇਹਦੀ ਪਹਿਲੇ ਕੇਸ 'ਚ ਡੀਏ ਕੇਸ 'ਚ ਉਹ ਤਰੀਕ ਚੌਦਾਂ ਵਾ, ਉਹ ਚੌਦਾਂ ਅਕਤੂਬਰ ਨੂੰ ਸੁਣਵਾਈ ਹੋਣੀ ਹੈ। ਜਿਹੜੀ ਨਿਆਂਇਕ ਹਿਰਾਸਤ ਦੁਬਾਰਾ ਪੇਸ਼ੀ ਇਹਨਾਂ ਦੀ ਚਾਰ ਅਕਤੂਬਰ ਨੂੰ ਆ। ਤੋ ਤੇ ਫਿਰ ਮੈਂ ਕਿਹਾ ਵੀਡੀਓ ਕਾਨਫਰੰਸ ਹੀ ਫਿਰ ਵੱਧ ਜੂਗੀ, ਕੋਈ ਗੱਲ ਨਹੀਂ ਹੈਗੀ ਉਹਦੀ।
ਤੇ ਭੱਟੀ ਸਾਹਿਬ ਇਹ ਵੀ ਦੱਸਿਓ ਵੀ ਬੀਬੀ ਸਤਵੰਤ ਕੌਰ ਹੋਣੀ ਜਿਹੜੇ ਪੰਥਕ ਕੌਂਸਲ ਦੇ ਚੇਅਰਮੈਨ ਹੈ, ਉਹ ਲਾਮਬੰਦੀ ਦੀ ਜਿਹੜੀ ਆ ਉਹ ਗੁਜ਼ਾਰਿਸ਼ ਕਰ ਰਹੇ ਆ, ਹੋਕਾ ਦੇ ਰਹੇ ਆ ਵੀ ਲਾਮਬੰਦ ਹੋਈਏ, ਇਕੱਠੇ ਹੋਈਏ, ਪੰਥਕ ਧਿਰਾਂ ਇਕੱਠੀਆਂ ਹੋਣ। ਤੇ ਇਹਨੂੰ ਆਪਾਂ ਕਿੱਦਾਂ ਦੇਖੀਏ? ਸੰਗਠਨ ਨੂੰ ਮਜ਼ਬੂਤ ਕਰ ਰਹੇ ਆ, ਸਤਾਈ ਦੀ ਤਿਆਰੀ ਕਰ ਰਹੇ ਆ, ਤਰਨ ਤਾਰਨ ਦੀ ਤਿਆਰੀ ਕਰ ਰਹੇ ਆ, ਜ਼ਿਮਨੀ ਚੋਣ ਦੀ।
ਉਹਨਾਂ ਨੇ ਕਿਸੇ ਵੀ ਰਾਜਸੀ ਸਰਗਰਮੀ 'ਚ ਭਾਗ ਨਹੀਂ ਲੈਣਾ। ਉਹਨਾਂ ਕਿਹਾ ਜੀ ਪੰਥਕ ਕੌਂਸਲ ਜਿਹੜੀ ਗਿਆਰਾਂ ਤਰੀਕ ਨੂੰ ਗਿਆਰਾਂ ਅਗਸਤ ਨੂੰ ਬਣਾਈ ਗਈ ਸੀਗੀ, ਉਸ ਪੰਥਕ ਕੌਂਸਲ ਦਾ ਵਿਸਤਾਰ ਅਸੀਂ ਬਹੁਤ ਜਲਦੀ ਕਰਨ ਜਾ ਰਹੇ ਹਾਂ। ਤੇ ਨਾਲ ਉਹਨਾਂ ਸਮੁੱਚੀਆਂ ਪੰਥਕ ਧਿਰਾਂ ਨੂੰ ਇੱਕ ਬਕਾਇਦਾ ਤੌਰ ਤੇ ਅਪੀਲ ਕੀਤੀ ਹੈ, ਇੱਕ ਸੱਦਾ ਦਿੱਤਾ ਵੀ ਆਓ ਇੱਕ ਮੰਚ ਤੇ ਇਕੱਠੇ ਹੋਈਏ, ਜੇ ਅਸੀਂ ਆਪਣੀ ਕੌਮ ਵਾਸਤੇ, ਆਪਣੇ ਪੰਜਾਬ ਵਾਸਤੇ, ਆਪਣੇ ਦੇਸ਼ ਵਾਸਤੇ ਕੁਝ ਕਰਨਾ ਚਾਹੁੰਦੇ ਹਾਂ। ਉਹਨਾਂ ਰਾਜਨੀਤਿਕ, ਧਾਰਮਿਕ ਤੇ ਸਮਾਜਿਕ ਸਾਰੀਆਂ ਜਥੇਬੰਦੀਆਂ ਨੂੰ ਸੱਦਾ ਦਿੱਤਾ। ਤੇ ਤੁਹਾਨੂੰ ਵੀ ਪਤਾ ਵਾ ਨਾ ਇਹ ਸੱਦਾ ਮਨਜ਼ੂਰ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਕਰਨਾ, ਨਾ ਮਾਨ ਨੇ ਕਰਨਾ, ਨਾ ਕਿਸੇ ਨੇ ਕਰਨਾ। ਲੇਕਿਨ ਬੀਬੀ ਜੀ ਨੇ ਆਪਣੀ ਡਿਊਟੀ ਬਾਖੂਬੀ ਨਿਭਾਈ ਹੈ।
ਅੱਛਾ, ਉਧਰ ਆਪਣੀ ਡਿਊਟੀ, ਉਧਰ ਭੱਟੀ ਸਾਹਿਬ ਇੱਕ ਮਿੰਟ ਮੈਨੂੰ ਗੱਲ ਚੇਤੇ ਆ ਗਈ, ਉਧਰ ਆਪਣੀ ਡਿਊਟੀ ਨਿਭਾਉਣ ਨੂੰ ਬਾਬਾ ਗੁਰਿੰਦਰ ਢਿੱਲੋਂ ਵੀ ਕਹਿੰਦੇ ਕਾਹਲੇ ਪਏ ਆ ਵੀ ਜਥੇਦਾਰ ਸਾਹਿਬ ਵਾਲੀ ਤੁਸੀਂ ਮੈਨੂੰ ਕੋਈ ਗੱਲ ਦੱਸ ਰਹੇ ਸੀ।
ਪਹਿਲਾਂ ਵੀ ਵੇਖੋ ਜਿਹੜੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਗੱਲ, ਉਹਨਾਂ ਨੇ ਜਿਹੜੀ ਬਕਾਇਦਾ ਤੌਰ ਤੇ ਬੁੱਢਾ ਦਲ ਦੇ ਮੁਖੀ ਨਾਲ ਜਿਹੜੀ ਮੀਟਿੰਗ ਕੀਤੀ ਆ, ਉਹ ਵੀ ਇੱਕ ਵਿਲੱਖਣ। ਬੁੱਢਾ ਦਲ ਬਣਿਆ ਕਿੱਥੋਂ? ਮੇਨ ਚੀਜ਼ ਇਹ ਕਰਨ ਵਾਲੀ ਗੱਲ। ਬੁੱਢਾ ਦਲ ਜਦੋਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਗਵਾਲੀਅਰ ਦੀ ਜੇਲ੍ਹ 'ਚ ਬੰਦ ਸੀਗੇ ਤੇ ਮਾਤਾ ਗੰਗਾ ਜੀ ਨੇ ਬਾਬਾ ਬੁੱਢਾ ਜੀ ਨੂੰ ਕਿਹਾ ਵੀ ਤੁਸੀਂ ਇਹਨਾਂ ਨੂੰ ਛੁਡਾ ਕੇ ਲੈ ਕੇ ਆਓ। ਇਹ ਤੀਹ ਹਜ਼ਾਰ ਸਿੰਘ ਨਾਲ ਲੈਂਦੇ ਉੱਥੇ ਪੁੱਜਣ ਦੇ ਨੇ।
ਉਹਨਾਂ ਨੇ ਕਿਹਾ ਸੀ ਵੀ ਬੇਸ਼ੱਕ ਯੁੱਧ ਕਰਨਾ ਪਵੇ, ਕੋਈ ਗੱਲ ਨਹੀਂ ਹੈਗੀ। ਲੇਕਿਨ ਉਦੋਂ ਪਹਿਲਾਂ ਇਹਨਾਂ ਦੀ ਜਹਾਂਗੀਰ ਦੇ ਨਾਲ ਚੰਗੀ ਦੋਸਤੀ ਪੈ ਜਾਂਦੀ ਹੈ। ਤੁਹਾਨੂੰ ਪਤਾ ਹੋਏਗਾ ਇੱਕ ਦੀਵਾਨ ਕੌੜਾ ਮੱਲ ਹੁੰਦਾ ਸੀ,
ਜੀ,
ਉਹ ਪ੍ਰੋ ਸਿੱਖ ਸੀਗਾ ਤੇ ਉਹਨੂੰ ਸਿੱਖ ਜਿਹੜੇ ਦੀਵਾਨ ਮਿੱਠਾ ਮੱਲ ਕਹਿੰਦੇ ਹੁੰਦੇ ਸੀ। ਚਲੋ ਉਹਦੀ ਜਿਹੜੀ ਵਿੱਚ ਚੋਰਕੀ ਨਾਲ ਸਮਝੌਤਾ ਹੋ ਜਾਂਦਾ ਵਾ ਜਹਾਂਗੀਰ ਨਾਲ, ਉਹਨਾਂ ਦੀ ਰਿਹਾਈ ਦੇ ਆਰਡਰ ਹੋ ਜਾਂਦੇ ਆ। ਤੇ ਜਦੋਂ ਬਾਹਰ ਆ ਕੇ ਗੁਰੂ ਸਾਹਿਬ ਵੇਖਦੇ ਵੀ ਇੰਨੀ ਵਧੀਆ ਫੌਜ ਕਾਹਦੀ ਇਕੱਠੀ ਕੀਤੀ ਹੈ, ਤੇ ਬਾਬਾ ਬੁੱਢਾ ਜੀ ਕਹਿੰਦੇ ਮਾਤਾ ਗੰਗਾ ਜੀ ਦਾ ਹੁਕਮ ਸੀ ਕਿ ਬੇਸ਼ੱਕ ਯੁੱਧ ਕਰਨਾ ਪਵੇ ਤੇ ਗੁਰੂ ਸਾਹਿਬ ਛੁਡਾ ਕੇ ਲੈ ਕੇ ਆਓ। ਤੇ ਕਹਿੰਦੇ ਬਾਬਾ ਬੁੱਢਾ ਜੀ ਇਹ ਤੁਹਾਡੀ ਅਗਵਾਈ ਆ ਨਾ, ਇਹਨੂੰ ਆਪਾਂ ਬੁੱਢਾ ਦਲ ਕਹਿ ਦਿੰਦੇ। ਉੱਥੋਂ ਇਹ ਬੁੱਢਾ ਦਲ ਦੀ ਸਥਾਪਨਾ ਹੋਈ ਸੀ ਤੇ ਉਸ ਤੋਂ ਬਾਅਦ ਵਿੱਚ ਤਰਨਾ ਦਲ ਕਿੰਨੇ ਕੁ ਬਣੇ ਪਤਾ ਨਹੀਂ, ਬਾਕੀ ਨਿਹੰਗ ਸਿੰਘ ਜਥੇਬੰਦੀਆਂ ਕਿੰਨੀਆਂ ਕੁ ਬਣੀਆਂ ਉਹ ਵੀ ਸਾਡੇ ਸਾਹਮਣੇ।
ਤੇ ਫਿਰ ਜਥੇਦਾਰ ਇਹਨਾਂ ਚੋਂ ਬਣੂ ਭੱਟੀ ਸਾਹਿਬ?
ਮੈਂ ਉਹੀ ਗੱਲ ਕਰਨ ਲੱਗਾ ਜੀ, ਜਦੋਂ ਇਹਨਾਂ ਨੇ ਆਪਣੀ ਗੱਲ ਦੱਸੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਵੀ ਸਾਡੇ ਦਸ ਜਥੇਦਾਰ ਜਿਹੜੇ ਸੀ ਬੁੱਢਾ ਦਲ ਦੇ ਮੁਖੀ, ਉਹ ਅਕਾਲ ਤਖਤ ਦੇ ਜਥੇਦਾਰ ਵੀ ਰਹੇ। ਸਾਡੀ ਪਰੰਪਰਾ ਹੁੰਦੀ ਸੀ ਵੀ ਜਿਹੜਾ ਬੁੱਢਾ ਦਲ ਦਾ ਮੁਖੀ ਉਹੀ ਅਕਾਲ ਤਖਤ ਦਾ ਜਥੇਦਾਰ ਹੁੰਦਾ ਸੀ। ਸ਼੍ਰੋਮਣੀ ਕਮੇਟੀ ਆਈ, ਇਹਨਾਂ ਨੇ ਸਭ ਕੁਝ ਉਹ ਨਵੀਂ ਕੰਜਰਕਣੀ ਘੋਲਤੀ ਤੇ ਉਹ ਫਿਰ ਆਉਣੀ ਸ਼ੁਰੂ ਹੋ ਗਈ। ਹੁਣ ਬਕਾਇਦਾ ਤੌਰ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਦੋਂ ਉਹਨਾਂ ਦੇ ਬੋਲਣ ਤੋਂ ਬਾਅਦ ਆਪਣੀ ਗੱਲ ਕਰਦੇ, ਕਹਿੰਦੇ ਜੀ ਮੇਰਾ ਇੱਥੇ ਸਿਰਫ ਧਾਰਮਿਕ ਤੌਰ ਤੇ ਆਇਆ ਮੈਂ। ਇੱਕ ਤੇ ਅਕਾਲੀ ਫੂਲਾ ਸਿੰਘ ਬੁਰਜ, ਅਕਾਲੀ ਫੂਲਾ ਸਿੰਘ ਦਾ ਇਹ ਰੈਜ਼ੀਡੈਂਸ਼ੀਅਲ ਸਮਾਂ ਸਥਾਨ ਹੁੰਦਾ ਸੀ। ਬੇਸ਼ੱਕ ਉਹ ਅਕਾਲ ਤਖਤ ਦੇ ਜਥੇਦਾਰ ਸੀ, ਲੇਕਿਨ ਸ਼ਾਮ ਨੂੰ ਜਾਂ ਰਾਤ ਨੂੰ ਆ ਕੇ ਇੱਥੇ ਆ ਕੇ ਆਰਾਮ ਕਰਦੇ ਸੀ ਆਪਣਾ, ਜਿੱਥੇ ਬੁਰਜ ਅਕਾਲੀ ਫੂਲਾ ਸਿੰਘ। ਦੂਸਰਾ, ਛੇਵੇਂ ਪਾਤਸ਼ਾਹ ਨੇ ਉਸ ਤੋਂ ਪਹਿਲਾਂ ਇੱਥੇ ਮੱਲ ਖਾੜਾ ਗੁਰਦੁਆਰਾ ਬਣਾਇਆ, ਉਹ ਬਣਿਆ ਉੱਥੇ ਉਹਨਾਂ ਦੀ ਯਾਦ ਦੇ ਵਿੱਚ। ਮੱਲ ਖਾੜਾ ਇੱਥੇ ਬਕਾਇਦਾ ਤੌਰ ਤੇ ਯੁੱਧ ਨੀਤੀ ਸਿਖਾਈ ਜਾਂਦੀ ਸੀ, ਯੁੱਧ ਸਿਖਾਏ ਜਾਂਦੇ ਸੀ, ਮਸਨੂਈ ਯੁੱਧ ਕੀਤੇ ਜਾਂਦੇ ਸੀਗੇ ਆਪਸ ਵਿੱਚ ਤਾਂ ਕਿ ਦੁਸ਼ਮਣ ਲੜਿਆ ਸਕੇ। ਨਾਲ ਇੱਥੇ ਮੱਲ ਘੋਲ ਹੁੰਦੇ ਸੀ, ਕੁਸ਼ਤੀਆਂ ਹੁੰਦੀਆਂ ਸੀ, ਉਹਨੂੰ ਮੱਲ ਖਾੜਾ ਕਹਿੰਦੇ। ਕਹਿੰਦੇ ਜੀ ਮੈਂ ਉਹਦੇ ਕਰਕੇ ਆਇਆ ਤੇ ਬਾਬਾ ਜੀ ਨੂੰ ਮਿਲੇ ਆ, ਤੇ ਬਾਬਾ ਜੀ ਨੇ ਜਿਸ ਤਰੀਕੇ ਨੇ ਕਿਹਾ ਵੀ ਦਸ ਸਾਡੇ ਬੁੱਢਾ ਦਲ ਦੇ ਜਥੇਦਾਰ ਜਿਹੜੇ ਹੁੰਦੇ ਸੀ ਉਹ ਬਕਾਇਦਾ ਤੌਰ ਤੇ ਅਕਾਲ ਤਖਤ ਦੇ ਜਥੇਦਾਰ ਰਹੇ ਨੇ, ਤੇ ਮੇਰੀ ਆਪਣੀ ਇੱਛਾ ਵਾ ਵੀ ਬਾਬਾ ਜੀ ਅਕਾਲ ਤਖਤ ਦੇ ਜਥੇਦਾਰ ਹੋਣੇ ਚਾਹੀਦੇ। ਸੰਕੇਤ ਦਿੱਤਾ ਉਹਨਾਂ ਨੇ, ਤੇ ਨਾ ਤਾਂ ਉਹਨਾਂ ਤੋਂ ਬਿਕਰਮ ਸਿੰਘ ਮਜੀਠੀਆ ਬਾਹਰ ਆ ਤੇ ਨਾ ਉਹਨਾਂ ਤੋਂ ਸੁਖਬੀਰ ਸਿੰਘ ਬਾਦਲ ਬਾਹਰ ਆ।
ਤੇ ਜਿਹੜੇ ਸਾਡੇ ਮਾਨਯੋਗ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆ, ਉਹ ਤੇ ਬਸ ਉਹ ਤੇ ਬੜੇ ਵੱਡੇ ਸਿਪਾਹ ਸਲਾਰ ਨਾ, ਜੋ ਹੁਕਮ ਆਇਆ ਹੁਕਮ ਮੇਰੇ ਆਕਾ ਕਰ ਦੇਣਗੇ, ਕੋਈ ਗੱਲ ਨਹੀਂ।
ਬਿਲਕੁਲ।
ਲੇਕਿਨ ਇਹ ਬੜੀ ਵੱਡੀ ਗੱਲ ਵੀ ਬਾਬੇ ਰਾਧਾ ਸੁਆਮੀ ਦੀ ਇੱਛਾ ਵਾ ਵੀ ਅਗਲਾ ਜਥੇਦਾਰ ਜਿਹੜਾ ਵਾ ਉਹ ਅਕਾਲ ਤਖਤ ਦਾ ਬਾਬਾ ਬਲਬੀਰ ਸਿੰਘ ਛਿਆਨਵੇਂ ਬੁੱਢਾ ਦਲ ਦਾ ਮੁਖੀ ਹੋਣਾ ਚਾਹੀਦਾ ਜੀ।
ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।